ਇਸ ਬਾਰੇ
ਇਹਦਾ ਮਕਸਦ ਹੈ ਕਿ 14 ਤਰੀਕ ਨੂੰ ਸਿੱਖਾਂ ਦਾ ਹੋਲਾ ਮਹੱਲਾ ਹੈਗਾ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਜਿੱਥੇ ਕਿ ਹੈ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ ਤੇ ਧਰਮ ਬਿਨਾਂ ਨਾ ਰਾਜ ਬਿਨਾਂ ਨਾ ਧਰਮ ਚਲੇ ਹੈ।
ਜੀ।
ਸੋ ਸਾਡੇ ਸਿੱਖਾਂ ਦੇ ਲਈ ਹੋਲੇ ਮਹੱਲੇ ਦੇ ਉੱਤੇ ਪਹੁੰਚਣਾ ਬਹੁਤ ਜ਼ਰੂਰੀ ਹੈ ਤੇ ਆਪਣੀ ਸਟੇਟ ਜਿਹੜੀ ਮਹਾਰਾਜ ਦੇ ਹੁਕਮਾਂ ਤੇ ਚੱਲਦੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ ਚੱਲਦੀ ਹੈ, ਜਿਨ੍ਹਾਂ ਨੇ ਕਿਹਾ ਸੀ ਕਿ ਜੇ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਸਾਡੀ ਪਾਰਟੀ ਉਹਨਾਂ ਦਾ ਬਹੁਤ ਤਕੜਾ ਸੰਘਰਸ਼ ਕਰ ਰਹੀ ਹੈ ਤੇ ਇਸ ਸੰਘਰਸ਼ ਦੇ ਵਿੱਚ ਜੇ ਤੁਸੀਂ ਸਾਥ ਦਿਓਗੇ ਤੇ ਆਪਣਾ ਅਲੱਗਾ ਖਾਲਿਸਤਾਨ ਬਣ ਜਾਊਗਾ ਤੇ ਇਹ ਸਾਡਾ ਮਕਸਦ ਹੈ।
ਸਰ, ਪੰਜਾਬ ਦੇ ਵਿੱਚ ਗੱਲ ਕਰੀਏ, ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕਿਵੇਂ ਦੇਖਦੇ? ਇੱਕ ਪਾਸੇ ਕਿਸਾਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਦਾ ਰਵੱਈਆ ਠੀਕ ਨਹੀਂ ਹੈ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਜਿਹੜੀਆਂ ਮੰਗਾਂ ਹੈ ਉਹ ਪੰਜਾਬ ਤੱਕ ਨਹੀਂ ਸਗੋਂ ਕੇਂਦਰ ਦੀਆਂ ਮੰਗਾਂ ਹੈ, ਮੈਂ ਉਹਨਾਂ ਵਿੱਚ ਕੁਝ ਨਹੀਂ ਕਰ ਸਕਦਾ।
ਉਹ ਤਾਂ ਗੱਲ ਠੀਕ ਹੈ ਭਗਵੰਤ ਸਿੰਘ ਦੀ ਗੱਲ, ਪਰ ਕਿਸਾਨ ਤਾਂ ਚੰਡੀਗੜ੍ਹ ਜਿਹੜੀ ਦਿੱਲੀ ਦੀ ਹਕੂਮਤ ਹੈ ਉੱਥੇ ਮੁਜ਼ਾਹਰਾ ਕਰਨਾ ਚਾਹੁੰਦੇ ਆ, ਪੰਜਾਬ ਦੇ ਵਿੱਚ ਤਾਂ ਕਰਨਾ ਹੀ ਨਹੀਂ ਚਾਹੁੰਦੇ। ਇਹ ਸਰਦਾਰ ਭਗਵੰਤ ਸਿੰਘ ਨੇ ਗਲਤ ਬਿਆਨੀ ਕਿਉਂ ਦੇ ਰਹੇ ਆ? ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਜਿਹੜੀ ਅਸਲੀ ਚੀਜ਼ ਹੈ, ਅਸੀਂ ਬਾਰਡਰ ਪਾਕਿਸਤਾਨ ਦੇ ਨਾਲ ਖੁਲ੍ਹਾਈਏ, ਜਿੱਥੇ ਸਾਡੀਆਂ ਜਿੰਸਾਂ ਦੀ ਕੀਮਤ ਮਿਲੇ। ਜਿਵੇਂ ਐਤਕੀ ਝੋਨੇ ਦੇ ਵਿੱਚ ਇੱਥੇ ਭਾਅ 2500 ਰੁਪਏ ਕੁਇੰਟਲ ਸੀ, ਪਾਕਿਸਤਾਨ ਦੇ ਵਿੱਚ ਉਸੇ ਮੂੰਗੀ ਦਾ ਭਾਅ 18,000 ਰੁਪਏ ਕੁਇੰਟਲ ਸੀਗਾ। ਪਾਕਿਸਤਾਨ ਦੇ ਕੋਲੇ ਕਣਕ ਹੈ ਨਹੀਂ, ਰੂਸ ਤੋਂ ਮੰਗਵਾਉਂਦਾ ਤੇ ਸਾਡਾ ਬੰਨਾ ਬੰਨੇ ਨਾਲ ਲੱਗਦਾ ਹੈ ਤੇ ਆਪਾਂ ਕਿਉਂ ਨਹੀਂ ਉੱਥੇ ਵਪਾਰ ਕਰ ਸਕਦੇ ਹੈਗੇ? ਜੇ ਚੀਨ ਦੇ ਨਾਲ ਦੁਸ਼ਮਣੀ ਹੈ ਹਿੰਦੂਤਵਾ ਦੀ, ਜਿਸ ਚੀਨ ਨੇ 1962 ਦੇ ਵਿੱਚ ਸਾਡੀ ਧਰਤੀ 40,000 ਸਕੁਅਰ ਕਿਲੋਮੀਟਰ ਨੱਪ ਲਈ ਤੇ 2020 ਤੇ 2022 ਦੇ ਵਿੱਚ 8000 ਸਕੁਅਰ ਕਿਲੋਮੀਟਰ ਦੱਬ ਲਈ, ਜੇ ਉਹਦੇ ਨਾਲ ਹਿੰਦੂਤਵਾ ਦੇ ਲੋਕ ਮੋਦੀ ਸਾਹਿਬ ਵਪਾਰ ਕਰ ਸਕਦੇ ਹੈ ਤੇ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਤਾਂ ਸਿੱਖਾਂ ਦੇ ਨਾਲ ਤੇ ਜ਼ਿਮੀਂਦਾਰਾਂ ਦੇ ਨਾਲ ਹੀ ਧੋਖਾ ਹੈਗਾ। ਤੇ ਜਿਹੜਾ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ ਜੈ ਜਵਾਨ ਜੈ ਕਿਸਾਨ, ਉਹ ਤਾਂ ਮੋਦੀ ਸਾਹਿਬ ਨੇ ਬਿਲਕੁਲ ਤੇ ਬੀਜੇਪੀ ਆਰਐਸਐਸ ਨੇ ਖਤਮ ਕਰ ਦਿੱਤਾ ਹੈਗਾ। ਨਾ ਉਹਦੀ ਗੱਲ ਕਾਂਗਰਸ ਕਰਦੀ ਹੈ, ਨਾ ਆਮ ਪਾਰਟੀ ਕਰਦੀ ਹੈ। ਤੇ ਸਰ ਭਗਵੰਤ ਸਿੰਘ ਇਹ ਤਾਂ ਮੇਰਾ ਜਵਾਬ ਜ਼ਰੂਰ ਦੇਣ ਕਿ ਚੰਡੀਗੜ੍ਹ ਤਾਂ ਯੂਨੀਅਨ ਟੈਰੀਟਰੀ ਹੈ, ਦਿੱਲੀ ਦੀ ਹੈ, ਉੱਥੇ ਜਾਣ ਤੋਂ ਕਿਉਂ ਤੁਸੀਂ ਰੋਕ ਰਹੇ ਹੋ? ਉਹ ਤਾਂ ਪੰਜਾਬ ਦੇ ਵਿੱਚ ਹੈ ਹੀ ਨਹੀਂ। ਤੇ ਤੁਹਾਡਾ ਇਹ ਸਿੱਕਾ ਚੰਡੀਗੜ੍ਹ ਦੇ ਵਿੱਚ ਤਾਂ ਚੱਲਦਾ ਹੀ ਨਹੀਂ ਹੈ।
ਰਵਿੰਦਰ ਵੀਰ ਰੋਜ਼ਾਨਾ ਪੰਜਾਬ ਦਾ ਉਹ ਪਤਾ ਲੱਗਦਾ।
ਜੀ ਸਰ, ਰਿਸ਼ੀਕੇਸ਼ ਦੇ ਵਿੱਚ ਵੀ ਜਿਹੜਾ ਇੱਕ ਦੋ ਸਿੱਖਾਂ ਦੇ ਉੱਤੇ ਹਮਲਾ ਹੋਇਆ ਹੈ, ਭੀੜ ਵੱਲੋਂ ਆ ਕੇ ਦੁਕਾਨ ਦੀ ਤੋੜ ਭੰਨ ਕੀਤੀ ਗਈ ਹੈ, ਮਾਰ ਕਟਾਈ ਕੀਤੀ ਗਈ ਹੈ, ਕੀ ਕਹੋਗੇ ਸਰ?
ਬਾਕੀ
ਇਹ ਜੀ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ, ਸਾਨੂੰ ਸਿੱਖਾਂ ਨੂੰ ਜ਼ਲੀਲ ਲਗਾਤਾਰ ਕੀਤਾ ਜਾਊਗਾ। ਸਾਡੀ ਨਸਲ ਕੁਸ਼ੀ ਵੀ ਕੀਤੀ ਹੈ, ਦਰਬਾਰ ਸਾਹਿਬ ਤੇ ਵੀ ਹਮਲੇ ਕੀਤੇ ਹੈ, 36 ਗੁਰਦੁਆਰਿਆਂ ਤੇ ਵੀ ਕੀਤੇ ਹੈ, ਤੇ ਰਾਜੀਵ ਗਾਂਧੀ ਦੇ ਰਾਜ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਨੂੰ ਕਤਲ ਕਰਤਾ ਸੀਗਾ, ਉਹਨਾਂ ਦੀ ਬੇਪਤੀ ਕੀਤੀ ਹੈ ਬੀਬੀਆਂ ਦੀ, ਤੇ ਸਿੱਖ ਮੁੰਡਿਆਂ ਦੇ ਗਲਾਂ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਫੂਕਤਾ। ਤਾਂ ਇਹਦਾ ਮਤਲਬ ਹੈ ਕਿ ਜਿੰਨਾ ਚਿਰ ਆਪਾਂ ਆਪਣੀ ਰਿਆਸਤ ਆਜ਼ਾਦ ਖਾਲਿਸਤਾਨ ਨਹੀਂ ਬਣਾਉਂਦੇ, ਸਾਡੇ ਨਾਲ ਇਹੋ ਜਿਹਾ ਵਿਹਾਰ ਹੁੰਦਾ ਰਹੂਗਾ। ਤੇ ਹਰੇਕ ਸਿੱਖ ਨੂੰ ਹੁਣ ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਨੀ ਚਾਹੀਦੀ ਹੈ। ਤੇ ਜੇ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਵਿੱਚ ਦੰਗੇ ਫਸਾਦ ਦੀ ਗੱਲ ਨਹੀਂ ਕਰਾਂਗੇ, ਫਿਰ ਸਾਨੂੰ ਕੋਈ ਤਕਲੀਫ ਨਹੀਂ ਦੇ ਸਕਦਾ, ਕੋਈ ਸਾਨੂੰ ਗ੍ਰਿਫਤਾਰ ਨਹੀਂ ਕਰ ਸਕਦਾ।
ਨਸ਼ਿਆਂ ਨੂੰ ਲੈ ਕੇ ਕਾਰਵਾਈ ਕਰ ਰਹੀ ਹੈ ਪੰਜਾਬ ਸਰਕਾਰ, ਬੁਲਡੋਜ਼ਰ ਤੱਕ ਜਿਹੜੇ ਘਰਾਂ ਦੇ ਉੱਤੇ ਚਲਾਏ ਜਾ ਰਹੇ ਆ, ਘਰ ਤੋੜ ਦਿੱਤੇ ਜਾ ਰਹੇ ਆ, ਕਿਵੇਂ ਦੇਖਦੇ ਹੋ ਕਾਰਵਾਈ?
ਇਹ ਤਾਂ ਕਾਨੂੰਨ ਤੋਂ ਬਿਲਕੁਲ ਖਿਲਾਫ ਹੈ, ਕਿਉਂ ਕਰਕੇ ਕਾਨੂੰਨ ਦੇ ਹੁਕਮ ਦੇ ਨਾਲ ਘਰ ਢਾਏ ਜਾ ਸਕਦੇ ਹੈ। ਆਪਣੇ ਆਪ ਪੰਜਾਬ ਸਰਕਾਰ ਤੇ ਪੁਲਿਸ ਕਿਸੇ ਦਾ ਮਕਾਨ ਨਹੀਂ ਢਾਹ ਸਕਦੀ। ਤੇ ਜਿਹਨਾਂ ਦੇ ਘਰ ਢਾਹ ਦਿੱਤੇ ਹੈ, ਉਹਨਾਂ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਮੁਕੱਦਮੇ ਦਰਜ ਕਰਨੇ ਚਾਹੀਦੇ ਹੈ। ਔਰ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਸ ਤਰ੍ਹਾਂ ਬਗੈਰ ਕਾਨੂੰਨ ਤੋਂ ਪੁਲਿਸ ਜਾਂ ਫੌਜ ਕਿਸੇ ਦਾ ਘਰ ਜਾਇਦਾਦ ਨਹੀਂ ਢਾਹ ਸਕਦੀ।
ਅਕਾਲੀ ਦਲ। ਸਰ, ਇੱਕ ਅਕਾਲੀ ਦਲ ਵੱਲੋਂ ਨਵਾਂ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ ਕਿ ਨਵੇਂ ਤੋਂ ਅਕਾਲੀ ਦਲ ਨੂੰ ਖੜਾ ਕਰਨਾ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਕਿ ਦੂਜੇ ਪਾਸੇ ਪਿਛਲੇ ਦਿਨ ਐਸਜੀਪੀਸੀ ਪ੍ਰਧਾਨ ਨਾਲ ਵੀ ਕਾਫੀ ਤਲਖੀ ਹੋਈ ਹੈ, ਤਾਂ ਹੁਣ ਮੈਂਬਰਸ਼ਿਪ ਨੂੰ ਲੈ ਕੇ ਅਕਾਲੀ ਦਲ ਖੜਾ ਕਰ ਰਹੇ ਹੈ।
ਉਹ ਬੜੀ ਸੋਹਣੀ ਗੱਲ ਹੈ ਜੀ, ਪਰ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ, ਉਹ ਕਹਿ ਰਹੇ ਆ ਕਿ ਭਰਤੀ ਸ਼ੁਰੂ ਕਰੋ ਅਕਾਲੀ ਦਲ ਬਾਦਲ ਦੀ।
ਹਾਂਜੀ। ਹਾਂਜੀ।
ਹੁਣ ਅਕਾਲ ਤਖਤ ਦੇ ਜਥੇਦਾਰ ਤਾਂ ਸਾਡੇ ਵੀ ਹੈ, ਸਾਂਝੇ ਜਥੇਦਾਰ ਹੈ, ਉਹ ਇੱਕ ਪਾਰਟੀ ਦੀ ਭਰਤੀ ਕਿਵੇਂ ਕਰਵਾ ਸਕਦੇ ਹੈਗੇ ਆ?
ਹਾਂਜੀ।
ਇਹ ਤਾਂ ਜਥੇਦਾਰ ਸਾਹਿਬ ਨੂੰ ਸੋਚਣਾ ਪਊਗਾ ਕਿ ਇਹੋ ਜਿਹਾ ਕੰਮ ਤੁਸੀਂ ਨਹੀਂ ਕਰ ਸਕਦੇ। ਬੇਸ਼ੱਕ ਤੁਸੀਂ ਕੁਛ ਵੀ ਹੁਕਮ ਦੇ ਸਕਦੇ ਹੋ, ਪਰ ਸਿੱਖਾਂ ਦੇ ਵਿੱਚ ਵੰਡੀ ਨਹੀਂ ਪਾ ਸਕਦੇ ਹੈਗੇ।
ਇਹ ਜਥੇਦਾਰ ਸਾਹਿਬ ਵੱਲੋਂ ਬਿਆਨ ਵੀ ਸੀ ਕਿ ਪਹਿਲਾਂ ਤਾਂ ਸਾਨੂੰ ਇਹ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜਿਹੜਾ ਪੂਰੀ ਕੌਮ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਾਂਦਾ ਹੈ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਲੱਗਦਾ ਇਹ ਹੈ ਕਿ ਇੱਥੇ ਹੀ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦਾ ਹੈ ਹਰਿਮੰਦਰ ਸਾਹਿਬ ਦੇ।
ਉਹ ਤਾਂ ਰਹੂਗਾ ਜੇ ਉਹ ਕਹਿਣ ਕਿ ਬਾਦਲ ਦੀ ਭਰਤੀ ਕਰੋ, ਹਨਾ, ਉਹ ਤਾਂ ਸਾਰਿਆਂ ਦੇ ਸਾਂਝੇ ਹੈ।
ਹਾਂਜੀ। ਹਾਂਜੀ।
ਤਾਂ ਫਿਰ ਜੇ ਇਹੋ ਜਿਹੀ ਗੱਲ ਕਰਨਗੇ ਤਾਂ ਫਿਰ ਤਾਂ ਚਾਰ ਦੀਵਾਰੀ 'ਚ ਹੀ ਰਹੂਗਾ ਨਾ।
ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਜੀ ਉਹਨਾਂ ਦੀ ਜਥੇਦਾਰੀ ਤੋਂ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ, ਹਰਪ੍ਰੀਤ ਸਿੰਘ ਵੱਲੋਂ ਕਿਹਾ ਜਾ ਕਿ ਮੇਰੇ ਤੇ ਗਲਤ ਕੀਤੀ ਗਈ ਹੈ। ਦੂਜੇ ਪਾਸੇ ਲਗਾਤਾਰ ਹੁਣ ਪ੍ਰਚਾਰ ਉਹਨਾਂ ਵੱਲੋਂ ਖੁੱਲ੍ਹ ਕੇ ਕੀਤਾ ਜਾ ਰਿਹਾ ਬਾਦਲਾਂ ਦੇ ਖਿਲਾਫ।
ਫਿਰ ਉਹਨਾਂ ਦਾ ਹੱਕ ਹੈ, ਜੇ ਪਹਿਲਾਂ ਹੀ ਕਰ ਦਿੰਦੇ ਜਦੋਂ 329 ਮਹਾਰਾਜ ਦੇ ਸਰੂਪ ਚੋਰੀ ਕਰਵਾਤੇ ਸੀ, ਗਲਵਾਤੇ ਸੀਗੇ, ਜਦੋਂ ਬਹਿਬਲ ਕਲਾਂ ਤੇ ਇਹ ਕੋਟਕਪੂਰੇ ਬਾਦਲ ਨੇ ਤੇ ਸੁਖਬੀਰ ਸਿੰਘ ਨੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਨਾਲੀ ਦੇ ਵਿੱਚ ਜਿਹੜਾ ਸਾਧ ਹੈ ਸਰਸੇ ਦਾ ਉਹਨੂੰ ਮਾਫ ਕਰਵਾਤਾ, ਤਾਂ ਮੇਰਾ ਮਤਲਬ ਇਹ ਤਾਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ। ਉਹ ਕਿਉਂ ਕੀਤਾ ਹੈਗਾ ਇਹ ਸਾਨੂੰ ਕੁਝ।
ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਜੀ 84 ਦੰਗਿਆਂ ਦੇ ਵਿੱਚ, ਤਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕਿਵੇਂ ਦੇਖਦੇ ਹੋ ਕਿ ਇਨਸਾਫ ਮਿਲ ਗਿਆ ਜੀ ਸਿੱਖਾਂ ਨੂੰ 84 ਦਾ?
ਮੇਰਾ ਖਿਆਲ ਹੈ ਕਿ ਜੇ ਉਹ ਸਰਸੇ ਵਾਲੇ ਸਾਧ ਵਰਗਣ ਬੇਲ ਨਹੀਂ ਦੇਣਗੇ, ਬਾਹਰ ਨਹੀਂ ਕੱਢਣਗੇ, ਤੇ ਫਿਰ ਜੇ ਸਜ਼ਾ ਪੂਰੀ ਕੱਟੂਗਾ ਤੇ ਅਖੀਰਲੇ ਦਮ ਤੇ ਵਿੱਚ ਉਹਦੀ ਅਰਥੀ ਬਾਹਰ ਜਾਊਗੀ ਜੇਲ੍ਹ 'ਚ, ਫਿਰ ਤਾਂ ਮੈਂ ਸਮਝਦਾ ਕਿ ਅਸੀਂ ਸਮਝਾਂਗੇ ਇਹ ਠੀਕ ਕੈਦ ਮਿਲੀ ਹੈ।
ਕਈ ਸਿੱਖਾਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ, ਉਮਰ ਕੈਦ ਦੀ ਸਜ਼ਾ ਬਹੁਤ ਘੱਟ ਹੈ।
ਮੈਂ ਤਾਂ 5 ਸਾਲ ਤਨਾਈ ਦੀ ਕੈਦ ਕੱਟੀ ਹੈ, ਬਹੁਤ ਮੁਸ਼ਕਲ ਹੈ ਜੀ ਇਹ ਕੈਦ ਕੱਟਣੀ। ਜੇ ਮੈਨੂੰ ਮਾਰ ਦਿੰਦੇ ਤਾਂ ਮੈਂ ਖਤਮ ਹੋ ਜਾਣਾ ਸੀ, ਪਰ ਜਿਹੜਾ ਮੈਨੂੰ ਤੜਫਾਇਆ ਗਿਆ ਉਹ ਤਾਂ ਬਹੁਤ ਜ਼ਿੰਦਗੀ ਔਖੀ ਹੁੰਦੀ ਹੈ।